ਸੋਨਾਲੀਕਾ DI 60 ਦਾ।
ਹਾਂ ਜੀ।
ਇਹ ਕਿੰਨੇ ਮਾਡਲ ਹੈ ਜੀ?
ਇਹ 10 ਮਾਡਲ ਹੈ ਜੀ।
2010 ਮਾਡਲ ਆ। ਕੀ ਡਿਮਾਂਡ ਹੈ ਜੀ ਇਹਦੀ?
ਇਹ 245 ਮੰਗਦੇ ਆ।
ਇਹ ਹੈਗਾ ਜੀ ਆਈਸ਼ਰ, ਇਹ ਕਿੰਨੇ ਮਾਡਲ ਹੈ ਜੀ?
ਇਹ 95 ਮਾਡਲ ਜੀ।
95 ਮਾਡਲ ਆ।
ਹਾਂ ਜੀ।
ਇਹਦੀ ਕੀ ਡਿਮਾਂਡ ਕਰਦੇ ਆ ਜੀ?
1.25। ਆਪਣਾ ਨੰਬਰ ਹੈਗਾ ਜੀ 94171 ਜੀ 70935 ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜੇ ਆ ਬਾਈ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਆਪਣੇ ਨਾਲ ਆਪਣਾ ਵੱਡਾ ਵੀਰ ਜੁੜਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਰਾ ਜੀ।
ਹੋਰ ਕਿਵੇਂ ਜੀ?
ਵਧੀਆ ਜੀ, ਵਧੀਆ।
ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਬਾਈ ਜੀ?
ਆਪਣੇ ਕੋਲ ਇਸ ਟਾਈਮ ਤਿੰਨ ਟਰੈਕਟਰ ਜੀ।
ਠੀਕ ਆ ਜੀ। ਟਰੈਕਟਰਾਂ ਦੇ ਨਾਲ ਨਾਲ ਟਰਾਲੀਆਂ ਦਾ ਕੰਮ ਵੀ ਹੈ ਬਾਈ?
ਟਰਾਲੀਆਂ ਦਾ ਕੰਮ ਵੀ ਹੈਗਾ ਜੀ। ਟਰਾਲੀਆਂ ਹੁਣ ਆਪਾਂ ਇਸ ਟਾਈਮ ਕਿਰਾਏ ਤੇ ਗਈਆਂ ਹੋਈਆਂ ਕਰਾਂ ਤੂੜੀ ਵਾਲੇ ਤੇ।
ਠੀਕ ਆ ਜੀ।
5-4 ਦਿਨਾਂ ਤੱਕ ਟਰਾਲੀਆਂ ਆ ਜਾਣਗੀਆਂ ਵਾਪਸ, 10 ਦਿਨਾਂ ਤੱਕ।
ਆਪਣਾ ਐਡਰੈਸ ਕੀ ਆ ਬਾਈ ਜੀ?
ਆਪਣਾ ਐਡਰੈਸ ਹੈਗਾ ਜੀ ਇੱਥੇ ਤਲਵੰਡੀ ਸਾਬੋ ਦੇ ਲਾਗੇ ਪਿੰਡ ਸਨੋਹਾ ਜੀ।
ਠੀਕ ਆ ਜੀ।
ਹਾਂਜੀ।
ਤੇ ਸਟਾਰਟ ਕਰਦੇ ਆ ਬਾਈ ਜੀ ਸਵਰਾਜ 735 ਤੋਂ। ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 93 ਮਾਡਲ ਹੈ ਜੀ।
ਹਾਂਜੀ।
ਇਹ ਬਾਹਰ ਪੰਪ ਹੈ ਜੀ।
ਠੀਕ ਆ ਜੀ।
ਮਗਰਲੇ ਟਾਇਰ ਹੈਗੇ 65 ਪੈਸੇ ਜੀ।
ਹਾਂਜੀ।
ਮੂਹਰਲੇ 80 ਪੈਸੇ ਟਾਇਰ ਹੈ ਜੀ।
ਠੀਕ ਆ ਬਾਈ ਜੀ। ਤੇ ਕੀ ਡਿਮਾਂਡ ਰੱਖੀ ਹੋਈ ਹੈ ਇਹਦੀ ਬਾਈ?
1.35 ਮੰਗਦੇ ਆ ਜੀ।
ਹਾਂਜੀ।
ਮੌਕੇ ਤੇ ਮਾਣ ਤਾਣ ਰੱਖ ਲਾਂਗੇ ਆਪਾਂ ਜੀ।
ਤੇ ਨੰਬਰ ਇਹਦਾ ਬਾਈ ਪੰਜਾਬ ਆ ਹਰਿਆਣਾ?
ਨੰਬਰ ਗਿੱਦੜਬਾਹੇ ਚ ਨਾਂ ਹੈਗਾ ਜੀ।
ਹਾਂਜੀ।
ਹਰਿਆਣਾ ਨੰਬਰ ਆਊਗਾ ਜੀ।
ਠੀਕ ਆ ਜੀ। ਬਾਹਰ ਪੰਪ ਵਾਲਾ।
ਬਾਹਰ ਪੰਪ ਜੀ।
ਠੀਕ ਆ ਜੀ। ਅੱਗੇ ਆ ਗਿਆ ਜੀ ਸੋਨਾਲੀਕਾ DI 60 ਦਾ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
ਇਹ 10 ਮਾਡਲ ਹੈ ਜੀ।
2010 ਮਾਡਲ ਆ।
ਹਾਂਜੀ।
ਸਿੰਪਲ ਕੱਪੜੇ ਦੀ ਛਾਤਰੀ ਲੱਗੀ ਆ।
ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਮਗਰਲੇ 45 ਪੈਸੇ, ਮੂਹਰਲੇ 60 ਪੈਸੇ ਜੀ।
ਤੇ ਇਹਦਾ ਨੰਬਰ ਬਾਈ?
ਇਹ ਨੰਬਰ ਹੈ ਉਹ ਹੈ ਜੀ ਰਾਜਸਥਾਨ ਦਾ।
ਠੀਕ ਹੈ ਜੀ, ਰਾਜਸਥਾਨ ਨੰਬਰ ਆ। ਕੀ ਡਿਮਾਂਡ ਹੈ ਜੀ ਇਹਦੀ?
ਇਹ 245 ਮੰਗਦੇ ਆ ਜੀ।
ਹੋ ਜੂਗਾ ਇਹ ਚੋਂ ਵੀ ਜੀ?
ਹਾਂ, ਮੌਕੇ ਤੇ ਮਾਣ ਤਾਣ ਰੱਖ ਲਾਂਗੇ ਜੀ ਵਧੀਆ।
ਠੀਕ ਹੈ ਜੀ। ਅੱਗੇ ਆ ਗਿਆ ਜੀ ਆਈਸ਼ਰ, ਇਹ ਕਿੰਨੇ ਮਾਡਲ ਹੈ ਜੀ?
ਇਹ 95 ਮਾਡਲ ਜੀ।
95 ਮਾਡਲ ਆ।
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਆ ਜੀ?
1.25।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮਗਰਲੇ ਟਾਇਰ ਅੱਧੇ ਆ ਜੀ, ਮੂਹਰਲੇ ਟਾਇਰ 35-40 ਪੈਸੇ ਜੀ।
ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ ਬਾਈ ਜੀ।
ਆਪਣਾ ਨੰਬਰ ਹੈਗਾ ਜੀ 94171 ਜੀ 70935 ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।